ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਡੇ ਪਿੰਡ ਵੱਲੋਂ ਬਹੁਤ ਸਾਰੀ ਵੀਡੀਓਜ਼ ਬਣਾਈਆਂ ਗਈਆਂ ਕਿ ਕਰਤਾਰਪੁਰ ਸਾਹਿਬ ਜਾਣਾ ਹੈ, ਜਾਣਾ ਹੈ, ਜਾਣਾ। ਪਰ ਹੋਇਆ ਕਿਆ, ਤਿਆਰੀਆਂ ਹੋ ਗਈਆਂ ਭਾਈ ਸ਼ੁਰੂ, ਤੇ ਉੱਧਰ ਤੇ ਇੱਕ ਬੜੀ ਬਿਪਤਾ ਆਣ ਖੜੀ। ਉਹ ਬਿਪਤਾ ਕਿਆ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਮੀਂਹ ਧੜਾ ਧੜ, ਛਟਾ ਛਟ, ਮੀਂਹ ਏ ਮੀਂਹ, ਮੀਂਹ ਏ ਮੀਂਹ। ਪਰ ਹੁਣ ਮਾੜਾ ਜਿਹਾ ਮੀਂਹ ਦੇਖੋ ਰੁਕ ਗਿਆ, ਪਰ ਬੱਦਲ ਵੀ ਹਲੇ ਪੂਰਾ ਚੜ੍ਹ ਕੇ ਆਇਆ। ਬਾਕੀ ਸਾਡੇ ਪਿੰਡ ਦੇ ਮੇਰੇ ਵੀਰੇ, ਮੇਰੇ ਚਾਚੇ, ਮੇਰੇ ਤਾਏ ਕਿਹੜੇ ਕਿਸੇ ਗੱਲੋਂ ਘੱਟ ਆ, ਉਹਨਾਂ ਨੇ ਵੀ ਆਪਣਾ ਪੱਕਾ ਇੰਤਜ਼ਾਮ ਕਰ ਲਿਆ ਕਿ ਸਾਨੂੰ ਕੋਈ ਵੀ ਆਂਧੀ, ਤੂਫਾਨ, ਮੀਂਹ ਜਾਂ ਕੋਈ ਹੋਰ ਬੜੀ ਪ੍ਰੋਬਲਮ ਨਾ ਰੋਕ ਸਕੇ। ਲੈ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਨਾਮ ਕੀਤੀ ਅਰਦਾਸ ਵੀ ਬਾਬਾ ਜੀ ਤੁਹਾਡੇ ਕੋਲੋਂ ਆਉਣਾ ਹੈ, ਕਿਰਪਾ ਰੱਖਿਓ, ਕੋਈ ਵੀ ਮੁਸ਼ਕਿਲ ਆਉਂਦੀ ਆ ਸਹਾਈ ਹੋ ਜਿਓ ਬਸ, ਬਾਕੀ ਅਸੀਂ ਸਾਂਭ ਆਪੇ ਲੈਣੀ। ਤੇ ਫਿਰ ਹੁਣ ਇਹ ਚੱਕਰ ਦੇ ਵਿੱਚ ਥੱਲੇ ਚੱਲ ਰਹੀਆਂ ਜੀ ਤਿਆਰੀਆਂ। ਤੇ ਮੈਨੂੰ ਲੱਗਿਆ ਵੀ ਆਪਾਂ ਵੀ ਥੋੜ੍ਹੀ ਜਿਹੀ ਇੱਕ ਦੋ ਗੱਲ ਤੁਹਾਡੇ ਨਾਲ ਕਰ ਲੈਂਦੇ ਆ ਸ਼ੇਅਰ। ਮੇਰਾ ਵੈਸੇ ਹੀ ਮਨ ਕਰਿਆ ਉੱਠਦੀ ਦਾ, ਤਾਂ ਇਸ ਕਰਕੇ ਕਰਦੇ ਹਾਂ ਜੀ ਬੈਕ ਕੈਮਰਾ ਔਨ। ਤੇ ਹੁਣ ਲੱਗੀ ਹੋਈ ਹੈ ਜੀ ਤਿਆਰੀ।
ਉਰੀ ਉੱਪਰ ਹੈ ਜਗ੍ਹਾ, ਉੱਪਰ ਪਾ ਕੇ ਭੇਜ। ਇਹਨੂੰ ਬਾਬਾ ਨਾ ਉੱਪਰ ਨਿਕਲਦਾ।
ਮੈਂ ਕਹਿੰਦਾ ਆਇਆ ਉੱਪਰ ਨੂੰ ਯਾਰ, ਥੱਲੇ ਜਾ ਹੀ ਨਹੀਂ ਸਕਦਾ।
ਕਿੱਥੇ ਪਾਇਆ ਹੁਣ?
ਅੱਗੇ ਭਾਈ ਉਹਦੇ ਵਿੱਚ ਨਾ ਦੇ ਉੱਪਰ ਕੋਈ ਚੱਲ।
ਯਾਰ ਆ ਹਿਲਦਾ ਹੈ, ਲੱਤ ਮਾਰਦਾ।
ਮਹਾਰਾਜ ਕਰਾ ਦੇ ਸੇਵਾ, ਅਸੀਂ ਕਾਹਦੇ, ਹੁਣ ਤਾਂ ਆਪ ਜਾਓ ਜਾਣਦਾ। ਤੂੰ ਬਾਈ ਕਿੰਨੇ ਕਿਲੋ ਜਾਏ?
ਪਾਪਾ ਜੀ।
ਨਹੀਂ ਜਾਏ, ਆਧਾਰ ਕਾਰਡ ਫੋਟੋ ਚਲੋ ਲੈ ਕੇ ਜਾਓ।
ਉਧਰ ਵੀ ਹੇਠਾਂ ਆ ਗਿਆ ਹੋਣਾ ਨਾ।
ਹਾਂਜੀ, ਤੁਸੀਂ ਤਾਂ ਨਹੀਂ ਨੂੰ।
ਹਾਂ, ਮੈਂ ਦੇਖਿਆ ਕੱਚੇ ਉਲਝੇ ਪਏ, ਕਿਆ ਕਰੀ ਜਾਂਦੇ ਇੰਨਾ ਕੰਮ।
ਨਹੀਂ, ਤੁਹਾਡੇ ਕੋਲ ਤਾਂ ਇੱਕ ਗੱਦਾ ਚੱਕਣਾ ਜੀ, ਪਤਾ ਨਾ ਹੋਗਾ ਉੱਪਰ ਤੇ ਵਿੱਚ ਲਾਈ ਜਾ। ਉਹਨੇ ਇੱਕ ਗੱਦਾ ਪਿਆ ਜੀ। ਉਹਦੇ ਨਾਲ ਤੇ ਇੱਥੇ ਘੱਟ ਆ ਬਹੁਤ।
ਤੇ ਰੱਸਾ ਕੱਸ ਦੂਗੀ ਚੀਜ਼।
ਮੈਂ ਉਹ ਲਿਆ।
ਤੇ ਉਧਰ ਸਾਡੀ ਆਂਟੀ
ਬਾਕੀ ਲੈ ਮੈਨੂੰ ਘੁਮਾ ਕੇ ਫੜਾਵਾਂ।
ਕੰਮ ਕਰਦੇ ਹੋਏ ਆਪਣਾ ਭਾਈ।
ਇੱਧਰ ਲਾਈ ਜਾਣਾ।
ਉਧਰ ਉਧਰ ਪਿੱਛੇ ਨੂੰ ਸਾਰਾ ਸਾਰਾ ਖਿੱਚ
ਹੁਣ ਭਾਈ ਐਸੇ ਤੇ ਇੱਥੇ ਨੂੰ ਕੱਢ ਫੇਰ।
ਘੁੰਮ ਦਬਾ ਮਾਰ। ਆ ਖਿੱਚ ਖਿੱਚ, ਰੱਸਾ ਦਾ ਬਹੁਤ ਆਦਾ ਆ, ਖਿੱਚ ਕੇ ਪਾਇਓ। ਸਮਝਾ।
ਮਰ ਗਿਆ ਜਾ ਯਾਰ, ਚਵਾ ਜਗ੍ਹਾ।
ਥਾਵਾਂ ਥਾਵਾਂ ਤੇ ਹੋ ਰਹੀ ਹੈ ਜੀ ਮੀਟਿੰਗਾਂ। ਸਾਡਾ ਦਾਦਾ ਨੰਬਰ 2 ਵੀ ਆ ਗਿਆ ਭਾਈ, ਪਾਠ ਤੋਂ ਆਏ ਹੋਣੇ ਆ। ਸਾਡੇ ਪਿੰਡ ਦਾ ਵਿਊ ਦੇਖੋ, ਮਹਾਰਾਜ ਸਭ ਦਾ ਭਲਾ ਕਰੀ। ਮਿੱਠਾ ਮਿੱਠਾ ਮੌਸਮ ਹੋਇਆ ਵਾ। ਥੱਲੇ ਇੱਕ ਜਹਾਜ਼ ਵੀ ਖੜਾ ਤੇ ਚਾਚੂ ਰਾਹੀਂ ਫਿਰਦੇ ਆ ਵੀਡੀਓ ਬਣਾਉਂਦੇ ਹੋਏ, ਪਹਿਲਾਂ ਤੁਸੀਂ ਦੇਖਿਆ ਹੀ ਆ। ਤੇ ਸਾਰੇ ਖੜੇ ਆ ਇੱਥੇ। ਆ ਗਿਆ ਥੱਲੇ ਚਾਚਾ। ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ। ਜਦ ਇਹ ਚੈਨਲ ਤੇ ਪੈ ਜਾਣੀ ਫੇਰ ਇਹਨਾਂ ਨੇ ਸੋਚਣਾ ਵੀ ਹਾਂ।
ਬੰਦਰ ਪੰਜ ਮਿੰਟ ਵਾਲੀ ਪੌੜੀ ਦਾ
ਤੇ ਇੱਧਰ ਸਾਈਕਲ ਲੈ ਕੇ ਜਾ ਰਹੇ ਹਾਂ ਅਸੀਂ, ਸਾਈਕਲ ਨਹੀਂ ਛੱਡ ਰਹੇ, ਦੇਖ ਲਓ ਆਹ ਟਾਈਮ ਦੇ ਵਿੱਚ ਵੀ।
ਹਾਂ ਹਾਂ, ਕਰ ਨਹੀਂ ਹੁੰਦਾ ਇਹ ਗੱਲ ਪਰ 5 ਤੇ 6 ਵਾਲੀ ਉਹ ਇੱਕ ਡੰਡੇ ਵਾਲੀ ਹੈ।
ਮੈਂ ਜਾਇਆ ਨਹੀਂ ਆ।
ਉਹ ਬਿੰਦਰ ਹੈਗੀ ਛੋਟੀ ਪੌੜੀ ਅੰਮਾ ਸੋਚਦਾ ਏ ਜੋ ਹੋਵੇ। ਜਿਹੜੀ ਤੁਹਾਰੇ ਲੜਾਈ ਕਰਦੇ ਭਾਵੇਂ ਲੱਕੜੀ ਦੀ ਹੋਵੇ। ਖੇਲ ਲੱਗ ਗਈ।
ਆ ਕੀ ਹੋ ਗਿਆ ਤੈਨੂੰ? ਹਾਏ, ਰੋ ਕੇ ਦਿਖਾ ਪਹਿਲਾਂ। ਕਿੱਥੇ ਲੱਗੀ ਸੱਟ? ਕਿਆ?
ਮੇਰੇ ਵੱਲੋਂ ਤੁਹਾਨੂੰ ਸਾਰਾ ਪਿਆਰ ਭਰੀ ਮੇਰੇ ਵੱਲੋਂ ਤੁਹਾਨੂੰ ਸਾਰਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਉੱਚੀ ਤਾਂ ਬੋਲ ਲੈ। ਸਤਿ ਸ੍ਰੀ ਅਕਾਲ। ਠੀਕ ਹੈ, ਕਿੱਥੇ ਲੱਗੀ ਸੱਟ?
ਇਹਦੇ ਪਰ ਪਤਾ ਕਿਆ ਕਰੀ, ਜਾ ਕੇ ਥੋੜਾ ਜਿਹਾ ਆਇਲ ਲਾ ਲਈ, ਨਰਮ ਹੋ ਜਾਊਗਾ, ਆਕੜੂਗਾ ਨਹੀਂ। ਹੁਣ ਆਕੜਿਆ ਵਾ ਨਾ? ਹਾਂ।
ਸਵੇਰੇ ਲਾਇਆ ਸੀ ਮੰਮਾ ਨੇ ਜਦ, ਇੱਕ ਦੁਪਹਿਰੇ ਲਾਇਆ।
ਹਾਂ, ਹੁਣ ਵੀ ਲਾ ਲਈ। ਪਤਾ ਕਿਆ, ਹੁਣ ਜਿਵੇਂ ਤੂੰ ਲੰਗ ਮਾਰ ਕੇ ਤੁਰਦੀ ਆ, ਤੈਨੂੰ ਬਹੁਤ ਰਿਲੈਕਸ ਹੋ ਜਾਊਗਾ। ਫੁਗਰਾ ਆ ਗਿਆ, ਆ ਗਿਆ ਫੁਗਰਾ। ਚੱਲ ਤੂੰ ਜਾ ਘਰ ਨੂੰ ਫਿਰ, ਹੌਲੀ ਹੌਲੀ ਚੱਲ ਜਾ, ਹਨਾ। ਆ ਦੇਖ ਲਓ ਸਾਡੀ ਮਾਸੀ।
ਨੀਲਾ ਕਿੱਥੇ ਆ? ਮੋਰ ਪੰਖੀਆ।
ਮੋਰ ਪੰਖੀਆ ਦੇਖ ਇਹਦੇ ਚ ਹੋਣਾ, ਮੈਨੂੰ ਕਿਆ ਪਤਾ ਕਿੱਥੇ ਆ।
ਮੋਰ ਪੰਖੀਆ ਪਰਨਾ ਮੈਨੂੰ ਲੱਗਦਾ।
ਇੱਕ ਰੈੱਡ ਰੈੱਡ ਦੇ ਦੇ, ਐਨ ਪੂਰੀ ਪਿਓਰ ਰੈੱਡ ਪਰਨਾ ਜਿਹੜਾ।
ਉਹ ਜੀ ਧੋਣੇ ਵਾਲਾ ਨਹੀਂ, ਮੈਂ ਤੁਹਾਨੂੰ ਕਹੀ ਜਾਂਦੀ ਹਾਂ।
ਧੋ ਦੋ ਜੀ ਉਹਨੂੰ ਫਿਰ, ਕਿੱਦਣ ਧੋਣਾ ਹੈ?
ਨਹੀਂ, ਆ ਤੁਹਾਨੂੰ ਬੰਨਣਾ ਨੀ ਕੱਲ ਉਹ।
ਉਹੀ ਬੰਨਣਾ ਮੈਂ ਆ, ਮੈਂ ਨਾਲ ਲੈ ਜਾਣਾ। ਇੱਕ ਪੱਗ ਦੇ ਦੇ ਮੈਨੂੰ, ਜਿੱਦਣ ਮੈਂ ਉੱਥੇ ਨੂੰ ਜਾਣਾ ਪਾਕਿਸਤਾਨ ਚ, ਉਧਰ ਪੱਗ ਬੰਨ ਕੇ ਜਾਊਂਗਾ। ਹਾਂ, ਤੇ ਇੱਕ ਮੈਨੂੰ ਉਹਦੇ ਦੇ ਤੂੰ ਰੈੱਡ ਰੰਗ ਦਾ ਪਰਨਾ।
ਚਾਚੂ, ਇਹਨੇ ਪੈਰ ਰੱਖੇ ਹੋਏ ਉਹਦੇ ਪਰ।
ਕੋਈ ਨਹੀਂ ਪੁੱਤ, ਕਰਤਾ ਇਹਨਾਂ ਦਾ ਕੰਮ ਚੱਲ। ਉਹ ਇਹ ਵੀ ਧੋਣੇ ਪੈਣੇ ਹੁਣ ਮੈਨੂੰ।
ਕਿਆ ਤਾਂ?
ਤੇ ਪਜਾਮਾ ਮੈਨੂੰ ਦੂਆ ਦੇ ਦੀ ਇਹਦੇ ਨਾਲ, ਉਹ ਦੂਆ ਪਜਾਮਾ ਦੇ ਦੇ, ਪਜਾਮਾ ਹੀ ਖਰਾਬ ਹੋਇਆ, ਚਿੱਟੇ ਕੁੜਤੇ ਪਜਾਮੇ ਦਾ ਦੂਆ ਪਜਾਮਾ ਦੇ ਦੇ।
ਹਾਂ।
ਇਹ ਪੈਰ ਫੇਰ ਰੱਖ ਦੀ।
ਸਾਰਿਆਂ ਨੂੰ ਲਾਉਂਦੀ ਆ ਉਹ।
ਹੌਲੀ।
ਇਹ ਪਜਾਮੇ ਦੇ ਇਹਦੇ ਪੈਰਾਂ ਦਾ ਰੰਗ ਨਹੀਂ ਹੈਗਾ ਇਹ।
ਆਹ ਆ ਆ ਆ ਦੋ ਆ ਆ ਆ ਕੁੜਤਾ ਹੋ ਗਿਆ, ਆ ਦੋ ਟੀ-ਸ਼ਰਟਾਂ ਹੋ ਗਈਆਂ।
ਇਹ ਕੁਛ ਹੋ ਰਿਹਾ। ਉਹ ਕੀ ਕਰਦੀ ਆ?
ਹਾਂ, ਇੱਕ ਮੈਨੂੰ ਐਂ ਕਰ ਸੰਦੀਪ, ਟੀ-ਸ਼ਰਟਾਂ ਨਾਲ ਤੇ
ਉੱਠ ਕੇ ਬੈਠੇ ਕੇ ਦੇਖੋ, ਪਰਨਾ ਮੈਂ ਤੁਹਾਡੇ ਕੋਲ ਰੱਖਤਾ ਉਹ ਵੀ।
ਮੈਂ ਠੀਕ ਆ, ਮੈਂ ਪੰਜਾਬੀ ਚ ਕਹਿੰਦਾ ਐ ਨਾ, ਟੀ-ਸ਼ਰਟ ਦੀ ਜਗ੍ਹਾ ਦੋ ਸ਼ਰਟਾਂ ਪਾ ਦਿਓ, ਰੈੱਡ ਜੀ ਵੀ ਦੂਜੀ ਵੀ।
ਹਾਂ।
ਚੈੱਕ ਵਾਲੀਆਂ ਦੋ ਸ਼ਰਟਾਂ ਪਾ ਦੇ, ਇੱਕ ਟੀ-ਸ਼ਰਟ ਪਾ ਦੀ ਬਸ।
ਬਸ ਬਸ।
ਹਾਂ, ਚਾਹੇ ਪੀਲੀ ਪਾ ਦੀ, ਚਾਹੇ ਨੀਲੀ ਪਾ ਦੀ। ਹਾਏ ਮੇਰੇ ਟੀਕਾ ਕਾਹਤੇ ਲਾਉਣਾ ਭਾਈ?
ਨਹੀਂ, ਇਹ ਕੱਪੜੇ ਕਾਹਦੇ ਚ ਪਾਉਣੇ ਮਾਸੀ ਸਾਰੇ ਇਹ?
ਬੈਗ ਚ ਆਏ ਕਿਆ ਦਵਾਂ ਤੈਨੂੰ?
ਲਿਆਓ ਦੋਵੋ। ਉਹ ਕੁੜਤੇ ਪਜਾਮੇ ਦੀ ਵੀ ਤੈਂ ਤਰਾਤੀ ਸਾਰੀ ਉੱਤੇ।
ਫੇਰ ਕਿ ਤੈਅ ਲਾਉਣ ਨੂੰ ਤਾਂ ਆਏ
ਹਾਏ ਓਏ,
ਹਾਏ।
ਮਸ਼ੀਨ ਮੰਗਾਉਣੀ ਪੈਣੀ ਰੋਪੜ ਤੋਂ, ਤੈਅ ਮਾਰਨਾ ਨੂੰ ਤਾਂ ਜਿਹੜੀ ਇੰਨਾ ਲਫਾਫਾ ਲੱਤਾ।
ਮਾਸੀ ਨਾ ਨਾਲੇ ਹੱਸੀ ਜਾਂਦੀ ਆ।
ਚਿੱਟਾ ਨਾ ਕੱਪੜਾ ਨਿਖਰਦਾ ਨਹੀਂ ਹੁੰਦਾ।
ਉਹ ਮੈਂ ਤਾਂ ਤੈਅ ਉੱਤਰਨ ਵਾਲਾ ਥੋੜਾ ਜਿਹਾ ਗੰਦਾ ਹੋ ਗਿਆ ਉਹ।
ਚਿੱਟਾ ਹੀ ਪਾ ਦਿਓ ਤੁਸੀਂ, ਆ ਲੈ ਲਿਓ ਚਿੱਟਾ ਹੀ ਨਾਲ।
ਨਹੀਂ, ਮੈਂ ਨਹੀਂ ਜਾਣਾ ਹੈਗਾ। ਇਹਦੇ ਨਾਲ ਮੈਨੂੰ ਕੱਲਾ ਪਜਾਮਾ ਦੇ ਦੇ। ਆ ਮੈਂ ਪਾ ਜਾਣਾ ਹੁਣ ਹਰਾ ਸੂਟ।
ਨਹੀਂ, ਹੁਣ ਆ ਕੀ ਕਹਿੰਦਾ ਤੁਹਾਨੂੰ?
ਚੱਲ ਇਹ ਪਾ ਦੂੰਗਾ ਯਾਰ, ਬਸ ਤੁਸੀਂ ਜੇ ਉਧਰ ਨੂੰ ਕਹਿ ਦੋ ਤਾਂ ਦੂਜੀ ਸਾਈਡ ਨੂੰ। ਪਹਿਲਾਂ ਮੈਂ ਕਹਿੰਦਾ ਚਿੱਟਾ ਕੁੜਤਾ ਪਜਾਮਾ, ਨਹੀਂ ਆ ਹਰਾ ਕਿਆ ਕਹਿੰਦਾ ਹੈ? ਆ ਹਰੇ ਨੂੰ ਦੇ ਦੀ।
ਨਹੀਂ, ਮੈਨੂੰ ਹੁਣ ਆਹ ਸੋਹਣਾ ਲੱਗਦਾ।
ਬਸ ਫਿਰ ਇਹ ਦੇ ਦੀ।
ਨਾਭੀ ਕਰਦੇ ਦੇ ਪਰ ਉੱਠਣੀ।
ਆਏ ਮੇਰਾ ਪੁੱਤ ਰੇ ਆਪਣਾ ਅਲੱਗ
ਇਹਨੂੰ ਪੀਲਾ ਪੀਲਾ ਦੇ ਚੜ ਗਿਆ। ਚਲ
ਹਨਾ, ਪੀਲਕ ਪੀਲਕ ਜੀ ਲੱਗਦੀ ਆ।
ਲੈ, ਇਹਨੇ ਮੇਰਾ ਬੀਪੀ ਕਿੱਥੇ ਬਦਲ ਦੇਣਾ, ਢਿੱਡ ਪੱਤਾ ਛਾਲਾਂ ਮਾਰਦੀ ਹੈ ਮੇਰੇ। ਲੈ।
ਡਾਕਟਰ ਸਾਹਿਬ
ਕਿਆ ਕਰਦੀ ਆ?
ਧਿਆਨ ਰੱਖਿਓ ਆਪਣਾ 3 ਦਿਨ।
ਇਹ ਧਾਰਨ ਚੈੱਕ ਲੱਗੀ ਵੀ ਕਰਨ ਮੇਰਾ
ਲੈ, ਇਹਨੇ ਮਿਸ ਕਰਨਾ। ਹਾਏ ਡੈਡੀ ਕਿੱਥੇ ਢਿੱਡ ਪਰ ਨੱਚਣਾ।
ਲੈ।
ਸ਼ੀਰੇ ਮਿਸ।
ਇੱਕ ਤੁਹਾਡਾ ਆਹ ਹੋ ਗਿਆ, ਦੋ ਤੁਹਾਡੀਆਂ ਲੋਰਾਂ ਹੋ ਗਈਆਂ।
ਹੂੰ।
ਦੋ ਸ਼ਰਟਾਂ ਦੇ ਦੇ ਨਾਲ ਬਸ, ਦੋਵੇਂ ਨਿੱਕਰਾਂ ਪਾ ਦਿਓ ਟਰਾਲੇ 'ਚ ਨਿੱਕਰਾਂ 'ਚ।
ਅੱਛਾ, ਠੀਕ ਹੈ।
ਹਾਂ, ਗੁਰੂ ਘਰ 'ਚ ਲੋਰਾਂ ਪਾ ਕੇ ਟਰਾਲੇ ਦੇ ਵਿੱਚ ਨਿੱਕਰਾਂ।
ਨਾਲੇ
ਨਹੀਂ, ਹੁਣ ਪਾ ਕੇ ਕਿਹੜਾ ਜਾਣਾ?
ਮਾਸੀ ਆਹ ਸਾਫ਼ ਕਰ, ਆਹ ਦੇਖ।
ਉਹ ਤਾਂ ਮੈਂ ਜਿਹੜੀ ਮਰਜ਼ੀ ਪਾ ਜਾਵਾਂ, ਟੀ-ਸ਼ਰਟ, ਲੋਅਰ, ਨਿੱਕਰ।
ਨਾਲੇ ਚਾਚੂ ਕਹਿੰਦੇ ਮੈਂ ਟਰੈਕਟਰ ਚਲਾਉਣਾ।
ਨਾ, ਮੇਰਾ ਹੁਣ ਬੀਪੀ ਬਦਲਣ ਕਰਕੇ ਡਰ ਗਏ ਸਾਰੇ, ਕਹਿੰਦੇ ਤੈਂ ਨਹੀਂ ਚਲਾਉਣਾ ਹੈਗਾ।
ਹੂੰ। ਅੱਛਾ।
ਹਾਂ, ਕਹਿੰਦੇ ਡਰਾਈਵਰ ਹੋਰ ਆਉਣਾ।
ਨਹੀਂ, ਕਾਲੀ ਲੋਰ ਪਾ ਕੇ ਜਾਣੀ ਕਿ ਦੂਜੀ?
ਉਹ ਮੈਂ ਨਿੱਕਰ ਪਾ ਕੇ ਜਾਣੀ ਹਰੀ ਜੀ, ਇਹ ਤਾਂ ਮੈਂ ਉੱਥੇ ਪਾਉਂਗਾ ਜਾ ਕੇ।
ਹੂੰ।
ਠੀਕ ਆ, ਧੋ ਹੋਣੀ ਆ ਫਿਰ ਲੋਰ।
ਕਿਹੜੀ?
ਕਿਆ ਹੋਣੀ?
ਲੋਰ ਆ।
ਹਾਂ, ਥੋੜੀ ਜਿਹੀ ਲੋਰ ਤਾਂ ਹੋਣੀ ਆ। ਕਿ ਲੱਗਿਆ ਵਾ ਕਿ ਇਹਨੂੰ ਮਿੱਟੀ ਲੱਗੀ ਹੋਈ ਆ?
ਹਾਏ ਮੇਰਾ ਪੁੱਤ ਮੇਰੇ ਬਾਪ ਆ ਲੈ, ਕਿੰਨੇ ਪਿਆਰ ਨਾਲ
ਇਹ ਸਰਫ ਜਿਹਾ ਲੱਗਿਆ ਹੋਇਆ ਮੈਨੂੰ ਲੱਗਦਾ।
ਪਤਾ ਨਹੀਂ।
ਦਾਈ ਲੈ ਕੇ ਆਈ ਮੇਰੇ ਕੋਲ।
ਹਾਏ ਮੇਰਾ ਬੱਚਾ।
ਹਾਏ, ਮੈਨੂੰ ਨਾਲੇ ਬੱਫੀ ਵਾਲੀ, ਨਾਲੇ ਕਹਿੰਦੀ ਡੈਡੀ ਦਾਈ। ਹਾਏ, ਮੇਰੇ ਪੁੱਤ।
ਲੈ।
ਹੁਣ ਤੁਹਾਡੇ ਕੋਲ ਇੱਕ ਪੱਗ ਹੋ ਗਈ, ਇੱਕ ਪਰਨਾ ਹੋ ਗਿਆ।
ਹਾਂ ਹਾਂਜੀ,
ਪਰਨਾ ਔਰ ਪੱਗ ਤਿੰਨੇ ਹੀ ਛੱਜਾਂ ਇੱਕੋ ਜਿਹੇ ਜਿਹੇ ਰੰਗ ਦੀਆਂ।
ਬਸ ਕੋਈ ਚੱਕਰ ਨਹੀਂ, ਰੰਗ ਰੁੰਗ ਨੂੰ ਨਹੀਂ ਦੇਖੀ ਜਾਂਦਾ ਕੋਈ।
ਲੈ ਦੇਖੇ,
ਰੰਗ ਤਾਂ ਮਹਾਰਾਜ ਨੇ ਦੋ ਹੀ ਦਿੱਤੇ ਆ, ਕਾਲਾ ਦਿੱਤਾ, ਚਿੱਟਾ ਦਿੱਤਾ, ਗੋਰਾ ਦਿੱਤਾ, ਪੀਲਾ।
ਆਓ ਵੀ ਕੱਲ ਨੂੰ ਵੀ ਉਹੀ, ਪਰਸੋਂ ਨੂੰ ਵੀ ਉਹੀ, ਚੌਥੇ ਨੂੰ ਵੀ ਉਹੀ।
ਕੋਈ ਚੱਕਰ ਨਹੀਂ, ਮੈਂ ਆਹੀ ਬੰਨ ਰੱਖਣਾ ਚਾਰੇ ਪੰਜੇ ਦਿਨ ਬਸ। ਇਹਦੀ ਜਗ੍ਹਾ ਨੀਲੀ ਪੱਗ ਪਾ ਦੇ ਜਿਹੜੀ ਮੈਂ ਨਵੀਂ ਲੈ ਕੇ ਆਇਆ। ਓਏ ਓਏ, ਮਾਰੀ ਛਾਲੇ ਕੁੱਤੇ ਨੇ ਉੱਪਰ ਬੈੱਡ ਤੇ।
ਆ ਵੀ ਹੋ ਗਏ ਕਲੈਕਟ, ਆ ਵੀ ਹੋ ਗਏ। ਆ ਇਹਨੂੰ ਮਾੜਾ ਜਿਹਾ ਸਾਫ਼ ਕਰਨਾ।
ਸਿਲੈਕਟ ਹੋ ਗਏ ਨੇ।
ਇੱਕ ਚਿੱਟਾ ਕੁੜਤਾ ਪਜਾਮਾ
ਆ ਵੀ ਹੋ ਗਿਆ।
ਇਹਦੇ ਨਾਲ ਹੀ ਮਹਿਰੂਨ ਜਿਹੜੇ ਟੋਟੇ ਆ ਪਰਨੇ ਤੇ ਥੱਲੇ ਨੂੰ ਬਣ ਜਾਣਾ। ਇੱਕ
ਹਾਂ ਹਾਂ, ਉਹ ਦੋ ਟੋਟੇ ਪਾ ਦੇ ਵਿੱਚ।
ਪਾਵਾਂ ਹੁਣ?
ਹਾਂ,
ਆ ਕੀ ਕਰੀ ਜਾਨੀ ਐ?
ਆ ਪਤਾ ਨਹੀਂ ਕਿਹੜੀ ਖੇਲਾਂ ਇਹਦੀਆਂ, ਮੇਰਾ ਬੀਪੀ ਸੈੱਟ ਲੱਗੀ ਵੀ ਕਰਨਾ ਹੈ। ਉਹ ਕਹਿੰਦੀ
ਇਹ ਮੈਂ ਵੀ ਚੱਲੀ ਡੈਡੀ ਨਾਲ ਤੂਰੀ ਰਹਿ।
ਮੈਨੂੰ ਐ ਨਹੀਂ ਸਮਝ ਤੁਸੀਂ ਬੈਠੇ ਕਾਹਦੇ ਨਹੀਂ ਹੁੰਦੇ।
ਓ ਯਾਰ ਮੈਂ ਥੱਕਿਆ ਜਿਹਾ ਹੋਇਆ ਥੋੜਾ ਜਿਹਾ।
ਥੱਕਿਆ ਹੋਇਆ
ਇਹ ਮੈਂ ਵੀ ਚੱਲੀ ਡੈਡੀ ਨਾਲ ਤੂਰੀ ਰਹਿ। ਓਈ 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 ਓਈ।
ਹਾਂ,
ਆ ਇੰਨਾ ਇੱਕ ਟੋਟਾ ਬਹੁਤ ਆ।
ਇੱਕ ਟੋਟਾ ਤਾਂ ਪੂਰਾ ਪਰਨੇ ਕੱਢਤਾ ਤਾਂ ਇਹਦੇ ਟੋਟੇ ਥੋੜਾ ਹੈ।
ਪਰਨਾ ਮਾਸੀ ਹੈ।
ਇੱਕ ਤਾਂ ਪੀਲਾ ਜਿਹਾ ਹੁਣ ਆਈ ਇਹਦੇ ਥੱਲੇ ਲਾਲ ਜਿਹੇ ਪਰਨੇ ਥੱਲੇ
ਮਾਸੀ ਦਾ ਡਾਇਲੌਗ ਮੈਨੂੰ ਤਾਂ ਤੁਸੀਂ ਬੰਦਲਾਇਆ ਪਿਆ।
ਇੱਕ ਬਰਾਊਨ ਜਿਹਾ ਕੱਢ ਦੇ, ਕੋਈ ਵੀ ਨਹੀਂ ਪਰਨਾ ਹੀ ਪਾ ਦੇ ਕੋਈ ਪੁਰਾਣਾ, ਮੈਂ ਆਪੇ ਕਰ ਲੂੰਗਾ ਉਹਦਾ ਉੱਪਰ ਥੱਲੇ।
ਆ ਲੋ, ਆ ਲੋ ਬਾਈ, ਆ ਲੋ, ਆ ਲੋ, ਆ ਲੋ ਬਾਪੂ ਜੀ, ਆ।
ਬਸ ਇਹ ਵੀ ਛੋਟਾ ਹੀ ਹੈ, ਪੱਗ ਥੱਲੇ
ਮਾਸੀ ਪਾ ਦੇ ਬਸ, ਮਾਸੀ ਪਾ ਦੇ।
ਪਾ ਦੇ, ਕੋਈ ਚੱਕਰ
ਇੱਕ ਪਾਸੇ ਨੂੰ ਤਾਂ ਚਾਚਾ ਕਹਿੰਦਾ ਤਾਂ ਇੱਕ ਪੱਗ ਨਾਲ ਹੀ ਟਾਈਮ ਕੱਟ ਲੈਣਾ ਮੈਂ।
ਹੁਣ ਦੋਸੇ ਪਾ ਸਾਰੇ ਪਾਸੇ।
ਹਾਂ ਆ।
ਇੱਕ ਤਾਂ ਨਾ ਸੁਖਬੀਰ ਦਾ ਦਿਓਰ ਹੀ ਲੋਟ ਆਉਂਦਾ।
ਲੈ ਜਾ। ਹੁਣ ਸ਼ਰਟਾਂ ਪਾ ਦੀ ਇਹਨਾਂ ਦੀ ਜਗ੍ਹਾ, ਠੀਕ ਹੈ? ਟੀ ਸ਼ਰਟਾਂ ਦੀ ਜਗ੍ਹਾ ਮੈਂ ਇੱਕ ਉਰੇ ਤੇ ਪਾ ਦੂੰਗਾ ਬਸ, ਦੋ ਸ਼ਰਟਾਂ ਪਾ ਦੇ ਵਿੱਚ।
ਬਸ ਚਲੋ ਹੁਣ ਕਹਿੰਦੇ ਤੇ ਇੱਕ ਟੀ-ਸ਼ਰਟ ਨਾਲ ਪਾ ਦੇ, ਠੀਕ
ਚਲ।
ਉਹ ਪਾ ਦੇ ਕਿਤੇ ਨਹੀਂ, ਵਜਨ ਥੋੜਾ ਬਦਲਣ ਲੱਗਾ ਸਮਾਨ ਦੇ।
ਹੈ। ਓਏ ਬਿਨਾ ਮਤਲਬ ਤੇ ਇੰਨਾ ਸਮਾਨ ਲੈ ਕੇ ਜਾਣਾ।
ਕਿਆ ਪਤਾ 8 ਦਿਨ ਲੱਗ ਜਾਣੇ ਸਾਨੂੰ।
20 ਦਿਨ ਲਾਇਆ ਸੀ।
ਹੂੰ।
ਹਾਂ।
ਲੈ ਵੀ ਦਿਨ।
ਗੱਲਾਂ ਦੇਖ ਲੈ ਕਿਵੇਂ ਹੋ ਗਈ।
ਹੂੰ।
ਚਾਰ ਵੀ ਦੋ ਇਕੱਠੇ ਪਾ ਦੇ, ਦੋ ਲੋਰਾ ਪਾ ਦੇ, ਕਿੰਨੇ ਕੱਪੜੇ ਐ ਪਾ ਦੇ, ਐ ਪਾ ਦੇ। ਤੀਵੀਆਂ ਦੇ ਸੂਟ ਘੱਟ ਹੋਣਗੇ, ਬੰਦਿਆਂ ਦੇ ਨਹੀਂ ਪਤਾ ਲੱਗੇ।
ਮਾਸੀ ਹੋ ਗਈ ਮਾਸੀ ਤੰਗ।
ਤੰਗ ਨਹੀਂ ਹੋ ਗਈ ਮੈਂ। ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਦੋ ਹੀ ਕੱਪੜੇ ਪਾਏ।
ਮੈਂ ਸਮਝ ਗਈ। ਦੋ ਦਿਨਾਂ ਦੀ ਸਲਾਹ ਕੁਝ ਹੋਰ, ਲਾਸਟ ਤੇ ਆ ਕੇ ਕੁਝ ਹੋਰ। ਤੁਸੀਂ ਵੀ ਦਿਮਾਗ ਲੜਾਇਆ ਹੋਣਾ ਵੀ ਆਹ ਚੀਜ਼ ਪਾ ਦੂੰਗੀ, ਆਏ ਪਾ ਦੂੰਗੀ, ਤਾਂ ਕਰਕੇ ਕਹਿਣੀ ਆ।